ਅੱਜ ਐਤਵਾਰ ਆ, ਮੇਰੀ ਧੀ ਰਾਣੀ ਨੂੰ ਛੁੱਟੀ ਹੈ। ਅੱਜ ਤੂੰ ਜੋ ਵੀ ਕਹੇਂਗੀ ਨਾ ਉਹ ਬਣਾਉ। ਦੱਸ ਕੀ ਬਣਾਵਾਂ?
ਮੰਮੀ, ਮੈਂ ਲੂਣ ਮਿਰਚ ਵਾਲੇ ਪਰੌਂਠੇ ਖਾਣੇ ਨੇ।
ਕੋਈ ਗੱਲ ਨਹੀਂ, ਬਣਾ ਦਿੰਨੀ ਆ ਤੈਨੂੰ ਨੂਨ ਮਿਰਚ ਵਾਲੇ ਪਰੌਂਠੇ, ਬਸ ਤੇਰੇ ਬਾਲ ਬਾਦਾ।
ਠੀਕ ਹੈ। ਮੰਮੀ, ਮੰਮੀ, ਮੈਂ ਤਾਂ ਆਲੂ ਵਾਲੇ ਪਰੌਂਠੇ ਖਾਊਂਗੀ, ਮੇਰੇ ਵਾਸਤੇ ਆਲੂ ਵਾਲੇ ਪਰੌਂਠੇ ਬਣਾ ਦੇ ਚੰਗਾ।
ਕੋਈ ਗੱਲ ਨਹੀਂ ਪੁੱਤ, ਤੈਨੂੰ ਮੈਂ ਆਲੂ ਵਾਲੇ ਪਰੌਂਠੇ ਬਣਾ ਦੂੰਗੀ।
ਕੋਈ ਨੂਣ ਵਾਲੇ ਪਰੌਂਠੇ, ਕੋਈ ਆਲੂ ਵਾਲੇ ਪਰੌਂਠੇ। ਮੈਨੂੰ ਵੀ ਪੁੱਛ ਲਓ ਕੋਈ ਕਿ ਮੈਂ ਘਰ ਦਾ ਮੈਂਬਰ ਨਹੀਂ ਹੈਗਾ।
ਕੋਈ ਗੱਲ ਨਹੀਂ ਜੀ, ਤੁਸੀਂ ਆਪਦੀ ਫਰਮਾਇਸ਼ ਦੱਸ ਦਿਓ, ਉਹ ਬਣਾ ਦੂੰਗੀ ਮੈਂ।
ਕੋਈ ਨਾ ਡੈਡੀ, ਆਲੂ ਵਾਲਾ ਅੱਧਾ ਪਰੌਂਠਾ ਤੁਸੀਂ ਮੇਰਾ ਲੈ ਲਿਓ।
ਅੱਛਾ, ਠੀਕ ਆ ਪੁੱਤ।
ਅੱਧਾ ਪਰੌਂਠਾ ਤੁਸੀਂ ਮੇਰਾ ਲੈ ਲਿਓ।
ਹੈਂ, ਫਿਰ ਤਾਂ ਮੇਰੇ ਕੋਲ ਬਚ ਜਾਣਗੇ, ਤੁਹਾਡੇ ਕੋਲ ਘੱਟ ਪਰੌਂਠੇ ਰਹਿ ਜਾਣਗੇ।
ਆਹ ਵੇਖ ਲਓ, ਬਾਪ ਦੇ ਹੀ ਹੇਜ ਆਂਦਾ ਤੁਹਾਨੂੰ, ਖਾਣ ਲੱਗੇ ਬਾਪ, ਬਣਾਉਣ ਲੱਗੇ ਮਾਂ। ਮੈਨੂੰ ਤਾਂ ਕੋਈ ਪਿਆਰ ਹੀ ਨਹੀਂ ਕਰਦਾ, ਮੈਨੂੰ ਤਾਂ ਕੋਈ ਐਂ ਵੀ ਨਹੀਂ ਕਹਿੰਦਾ ਵੀ ਅੱਧਾ ਅੱਧਾ ਪਰੌਂਠਾ ਤੁਸੀਂ ਮੇਰੇ ਵਾਲੇ ਚੋਂ ਲੈ ਲਿਓ।
ਕੋਈ ਗੱਲ ਨਹੀਂ ਮੰਮੀ, ਤੁਸੀਂ ਸਾਡਾ ਸਾਰਾ ਪਰੌਂਠਾ ਲੈ ਲਿਓ।
ਅੱਛਾ ਜੀ, ਜੇ ਤੁਹਾਡਾ ਸਾਰਾ ਪਰੌਂਠਾ ਮੈਂ ਖਾ ਲੂੰ, ਤੁਸੀਂ ਕੀ ਖਾਓਗੇ? ਆ ਚੱਲ ਚੰਗਾ, ਬੈਠੋ ਤੁਸੀਂ, ਮਾਰੋ ਗੱਲਾਂ, ਮੈਂ ਬਣਾਉਣੀ ਆ ਪਰੌਂਠੇ ਤੁਹਾਡੇ ਵਾਸਤੇ। ਬਹਿ ਜਾਓ ਜੀ ਤੁਸੀਂ ਇਹਨਾਂ ਕੋਲੇ।
ਤੇਜ ਕੋਲੇ ਜਾ, ਰਾਸ਼ਨ ਕਾਰਡ ਜਿਹਾ ਬਣਵਾਉਣਾ ਗਾ, ਉਹਨੂੰ ਜ਼ਿਆਦੇ ਭੇਤ ਆ, ਨਾਲੇ ਉਹਦੀ ਸਰਪੰਚ ਨਾਲ ਬਣਦੀ ਆ। ਹਾਂ, ਮੇਰਾ ਕੰਮ ਛੇਤੀ ਬਣ ਜੂ।
ਉਹ ਬਣਾ ਦੇ, ਕਿੰਨਾ ਕੁ ਟਾਈਮ ਲੱਗੂਗਾ? ਬਣੇ ਨਹੀਂ ਅਜੇ?
ਜੀ ਹਲੇ ਤਾਂ ਆਟਾ ਗੁੰਨ ਕੇ ਹਟੀ ਆਂ, 10 ਕੁ ਮਿੰਟ ਲੱਗਣਗੇ, ਬਹਿ ਜਾਓ ਆਰਾਮ ਨਾਲ।
ਬਣਾ ਦੇ ਛੇਤੀ, ਕੰਮ ਤੇ ਵੀ ਜਾਣਾ ਫਿਰ ਮੈਂ।
ਬਣਾਉਣੀ ਆ ਜੀ।
ਕਰੀਆਂ ਕਰੀਆਂ, ਆ ਜਾ। ਚਲੋ ਪੁੱਤ, ਤੁਸੀਂ ਅੰਦਰ ਚਲੋ, ਤੂੰ ਤੇਰੇ ਤਾਏ ਵਾਸਤੇ ਪਾਣੀ ਲੈ ਕੇ ਆ। ਆ ਜਾ, ਆ ਜਾ, ਆ ਜਾ, ਬੈਠ। ਸੁਣਾ, ਕਿਵੇਂ ਆਉਣਾ ਹੋਇਆ?
ਮੈਂ ਤਾਂ ਤੇਰੇ ਲਈ ਆਇਆ ਸੀਗਾ।
ਕਿਵੇਂ?
ਉਹ ਮੈਂ ਤਾਂ ਤੇਰੇ ਲਈ ਤਾਂ ਆਇਆ ਸੀ, ਰਾਸ਼ਨ ਕਾਰਡ ਜਿਹਾ ਬਣਵਾਉਣਾ ਸੀ, ਤੈਨੂੰ ਪਤਾ ਮੈਂ ਅਨਪੜ੍ਹ, ਤੇਰੀ ਸਰਪੰਚ ਨਾਲ ਵਧੀਆ ਬਣਦੀ ਆ, ਤੂੰ ਨਾਲ ਜਾ ਕੇ ਮੇਰਾ ਕੰਮ ਕਰਵਾ ਸਕਦਾ।
ਹੂੰ। ਲੈ ਜਾ ਲੈ, ਕਹੀ ਜੀ ਗੱਲ ਕਰਤੀ ਤੂੰ, ਆਪਣੀ ਸਰਪੰਚ ਨਾਲ ਪੂਰੀ ਬਣਦੀ ਆ। ਤੇਰੇ ਵਾਸਤੇ ਤਾਂ ਅੱਧੀ ਰਾਤ ਹਾਜ਼ਰ ਆਂਗੇ ਆਪਾਂ। ਆਪਾਂ ਚੱਲਦੇ ਆ ਸਰਪੰਚ ਕੋਲ, ਤੇਰਾ ਰਾਸ਼ਨ ਕਾਰਡ ਤਾਂ ਆਪਾਂ ਬਣਾ ਦਾਂਗੇ, ਆਪਣੀ ਨਹੀਂ ਮੋੜਦਾ ਹੈਗਾ ਉਹ।
ਉਹ ਤਾਂ ਹੀ ਤੇਰੇ ਲਵੇ ਆਇਆ, ਸਰਪੰਚ ਤੇਰੀ ਮੋੜਦਾ ਨਹੀਂ ਹੈਗਾ।
ਉਹ ਤਾਂ ਹੈ। ਦੇਖੀ ਪੁੱਤ, ਧਿਆਨ ਨਾਲ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ।
ਕੋਈ ਗੱਲ ਨਹੀਂ, ਮੈਂ ਹੋਰ ਪਾਣੀ ਲਿਆ ਦਿੰਦੀ ਹਾਂ ਤੁਹਾਨੂੰ।
ਉਹ ਨਹੀਂ ਨਹੀਂ, ਰਹਿਣ ਦੇ, ਹੁਣ ਤਾਂ ਸਰਪੰਚ ਕੋਲ ਹੀ ਚਾਹ ਪੀਵਾਂਗੇ ਜਾ ਕੇ।
ਚੱਲ ਫਿਰ ਆਪਾਂ ਫਿਰ ਸਰਪੰਚ ਕੋਲ ਚੱਲ।
ਚੱਲ।
ਮੰਮੀ, ਸੌਰੀ ਸੌਰੀ, ਗਲਤੀ ਨਾਲ ਡਿੱਗ ਗਿਆ।
ਉਹ ਕੋਈ ਗੱਲ ਨਹੀਂ ਪੁੱਤ, ਤੂੰ ਡਰ ਨਾ, ਫਿਰ ਕੀ ਹੋ ਗਿਆ? ਸ਼ੁਕਰ ਕਰ ਪਾਣੀ ਅੱਜ ਚਾਹ ਹੁੰਦੀ ਤੇਰੇ ਤੇ ਪੈ ਜਾਂਦੀ। ਕੋਈ ਗੱਲ ਨਹੀਂ, ਜਿਹੜਾ ਹੁੰਦਾ ਨਾ ਚੰਗੇ ਨੂੰ ਹੀ ਹੁੰਦਾ। ਤੂੰ ਅੰਦਰ ਚੱਲ, ਮੈਂ ਆਪੇ ਸਾਫ਼ ਕਰ ਦੂੰ। ਚੱਲ ਤੂੰ ਜਾ ਕੇ ਪੜ੍ਹ ਲੈ ਅੰਦਰ।
ਦੇਖ ਤੇਜ, ਮੈਂ ਲੋਕਾਂ ਤੋਂ ਸੁਣਿਆ ਵੀ ਆ ਵੀ ਮਤੇਰ ਮਾਵਾਂ ਪਿਆਰ ਨਹੀਂ ਕਰਦੀਆਂ, ਪਰ ਮੈਂ ਅੱਜ ਦੇਖ ਲਿਆ।
ਹੂੰ। ਅੱਛਾ।
ਪਹਿਲਾਂ ਤੇਰੇ ਘਰ ਵਾਲੀ ਗੁਜ਼ਰ ਗਈ, ਤੈਂ ਦੂਜਾ ਵਿਆਹ ਕਰਾ ਲਿਆ, ਇਹ ਵੀ ਬਹੁਤ ਪਿਆਰ ਕਰਦੀ ਆ। ਮਾੜਾ ਜਿਹਾ ਪਾਣੀ ਦਾ ਗਲਾਸ ਹੱਥ ਚੋਂ ਸੁੱਟਿਆ, ਕਿਵੇਂ ਭੱਜੀ ਆਈ।
ਜੱਲੇ ਤਾਂ ਰੱਬ ਦੇ ਰੰਗ ਨੇਗੇ। ਹੁਣ ਤੈਂ ਤਾਂ ਆਪਦੀ ਅੱਖਾਂ ਨਾਲ ਹੀ ਦੇਖ ਲਿਆ, ਉਹ ਗਲਾਸ ਡਿੱਗਿਆ ਦੀ ਕਿਵੇਂ ਭੱਜ ਕੇ ਆਈ ਹੈਗੀ। ਉਹ ਲੋਕ ਤਾਂ ਗੱਲਾਂ ਕਰਦੇ ਹੁੰਦੇ ਨੇ, ਲੋਕਾਂ ਦੀ ਨਾ ਸੁਣਾ ਕਰ। ਮਤੇਰ ਮਾਂ, ਇਹ ਤਾਂ ਪੁਰਾਣੀਆਂ ਕਹਾਵਤਾਂ ਨੇ, ਅੱਜ ਕੱਲ ਨਹੀਂ ਇਹ ਸਭ ਕੁਝ ਹੁੰਦਾ ਹੈਗਾ।
ਮੈਂ ਤੈਨੂੰ ਇੱਕ ਗੱਲ ਹੋਰ ਦੱਸਦਾ,
ਹਾਂ।
ਕਿਸੇ ਦੇ ਸੁਣੇ ਸੁਣਾਈ ਘਰ ਦੇ ਵਿੱਚ ਕਲੇਸ਼ ਨਹੀਂ ਪਾਉਣਾ ਚਾਹੀਦਾ। ਕਈ ਵਾਰੀ ਕੋਈ ਲੁੱਤੀ ਲਾਉਂਦਾ, ਘਰ ਦੇ ਵਿੱਚ ਕਲੇਸ਼ ਪਵਾਉਂਦਾ।
ਉਹ ਨਹੀਂ, ਮੈਂ ਲੋਕਾਂ ਦੀਆਂ ਗੱਲਾਂ 'ਚ ਆ ਕੇ ਕਿੱਥੇ ਜਾਊਂਗਾ। ਮਸਾਂ ਤਾਂ ਰੱਬ ਨੇ ਸੁਣੀ ਹੈਗੀ, ਵਾਹਿਗੁਰੂ ਦਾ ਸ਼ੁਕਰ ਹੈਗਾ ਵੀ ਉਹ ਆਪਣੇ ਘਰੇ ਆ ਗਈ, ਨਹੀਂ ਤਾਂ ਘਰ ਦਾ ਤੈਨੂੰ ਪਤੀ ਆ ਕੀ ਹਾਲਾਤ ਤੇ ਉਹਦੇ ਜਾਣ ਤੋਂ ਬਾਅਦ। ਕੁੜੀ ਵਿਚਾਰੀ ਕੁੜੀ ਨੂੰ ਮੈਂ ਕਿਵੇਂ ਪੜਾਉਂਦਾ ਇਕੱਲਾ। ਉਹ ਤਾਂ ਆ ਗਈ, ਉਹਨੇ ਸ਼ੁਕਰ ਆ ਘਰ ਵਸਾ ਲਿਆ, ਸਾਰਾ ਘਰ ਬੰਨ ਲਿਆ। ਉਹਦੇ ਆਉਣ ਤੋਂ ਬਾਅਦ ਹੀ ਤਾਂ ਘਰ 'ਚ ਖੁਸ਼ੀ ਆਈ ਨੇ। ਮੈਂ ਲੋਕਾਂ ਦੀਆਂ ਗੱਲਾਂ 'ਚ ਆ ਕੇ ਕਿੱਥੇ ਜਾਊਂਗਾ।
ਉਹ ਚੱਲ ਬੱਚਿਆਂ ਨੂੰ ਰੋਟੀ ਮਿਲਦੀ ਹੋਊਗੀ।
ਚੱਲ ਸ਼ੁਕਰ ਆ ਰੱਬ ਦਾ। ਤੇ ਸਰਚ, ਹਾਂ ਮੈਂ ਤਾਂ ਭੁੱਲੇ ਗਿਆ ਸੀ, ਆਧਾਰ ਕਾਰਡ ਚੱਕ ਲਿਆ?
ਹਾਂ, ਆਧਾਰ ਕਾਰਡ ਸਾਰਾ ਕੁਝ ਹੈਗਾ, ਫੋਟੋ ਕਾਪੀਆਂ ਦੇ ਗਏ ਨੇ, ਸਾਰਾ ਕੁਝ ਹੈਗਾ।
ਠੀਕ ਆ,
ਹਾਂ, ਤੂੰ ਚੱਲ ਸਰਪੰਚ ਲਵੇ ਕੰਮ ਕਰਾਈਏ ਆਪਾਂ।
ਫਿਰ ਦੇਖੀ ਤੇਰੇ ਘਰੇ ਰਾਸ਼ਨ ਆਉਂਦਾ, ਅਗਲੇ ਮਹੀਨੇ ਰਾਸ਼ਨ ਵਾਲਾ ਕਰ ਦਾਂਗੇ ਤੈਨੂੰ।
ਵਾਹ ਵਾਹ, ਠੀਕ।
ਪਤਾ ਨਹੀਂ ਕੀ ਹੋਈ ਜਾਂਦਾ ਸਵੇਰ ਦਾ, ਚੱਕਰ ਜਿਹੇ ਆਈ ਜਾਂਦੇ ਨੇ। ਐਂ ਕਰਦੀ ਹਾਂ, ਦੋ ਕੱਪੜੇ ਰਹਿ ਗਏ, ਸੁੱਕਣੇ ਪਾ ਕੇ ਨਾ ਦੋ ਘੜੀ ਆਰਾਮ ਕਰਦੀ ਹਾਂ।
ਮੰਮੀ, ਕੀ ਹੋ ਗਿਆ?
ਕੁਛ ਨਹੀਂ ਪੁੱਤ, ਬਸ ਥੋੜਾ ਚੱਕਰ ਜਿਹਾ ਆ ਗਿਆ ਸੀਗਾ।
ਚਲੋ ਤੁਸੀਂ ਆਰਾਮ ਕਰ ਲਓ, ਮੈਂ ਕੱਪੜੇ ਸੁੱਕਣੇ ਪਾ ਆਉਂਦੀ ਹਾਂ।
ਨਾ ਨਾ ਪੁੱਤ, ਆ ਕੰਮ ਤੇਰੇ ਕਰਨ ਵਾਲੇ ਥੋੜੀ ਨਾ ਨੇ, ਤੂੰ ਆਪਦੀ ਪੜ੍ਹਾਈ ਕਰ।
ਲੈ ਮੰਮੀ ਜੀ, ਮੈਂ ਕੰਮ ਕਰ ਲੂੰਗੀ, ਮੈਂ ਕਿਹੜਾ ਥੋੜਾ ਘਸ ਜੂੰਗੀ। ਚਲੋ ਤੁਸੀਂ ਆਰਾਮ ਕਰੋ, ਚਲੋ।
ਪਰ ਪੁੱਤ।
ਕੁਛ ਨਹੀਂ, ਚਲੋ ਚਲੋ।
ਬਾਹਲੀ ਸਿਆਣੀ ਆ ਮੇਰੀ ਧੀ।
ਚਲੋ ਮੰਮੀ, ਤੁਸੀਂ ਇੱਥੇ ਬੈਠੋ ਤੇ ਆਰਾਮ ਕਰ ਲਓ, ਮੈਂ ਕੱਪੜੇ ਸੁੱਕਣੇ ਪਾ ਆਉਂਦੀ ਹਾਂ, ਠੀਕ ਹੈ?
ਠੀਕ ਹੈ ਪੁੱਤ। ਕਿੰਨੀ ਸਿਆਣੀ ਆ ਨਾ ਮੇਰੀ ਧੀ। ਲੋਕ ਐਂ ਕਹਿੰਦੇ ਨੇ ਵੀ ਜਿਹੜੇ ਆਪਣੇ ਕੁੱਖੋਂ ਨਹੀਂ ਜੰਮੇ ਹੁੰਦੇ ਨਾ, ਉਹ ਕਰਦੇ ਨਹੀਂ ਹੁੰਦੇ ਕਿਸੇ ਦਾ, ਪਰ ਇਹ ਵੇਖ ਲੈ, ਇਹਨੂੰ ਬੇਸ਼ੱਕ ਮੈਂ ਆਪਣੀ ਕੁੱਖੋਂ ਜਨਮ ਨਹੀਂ ਦਿੱਤਾ, ਪਰ ਮੇਰਾ ਹੱਦ ਤੋਂ ਵੱਧ ਕਰਦੀ ਹੈ ਇਹ। ਕਦੇ ਵੀ ਇਹਨੇ ਮੈਨੂੰ ਆਪਦੀ ਮਤਰੇਈ ਮਾਂ ਨਹੀਂ ਸਮਝਿਆ।
ਲੈ ਆ ਤਾਂ ਹੋ ਗਿਆ। ਲੈ ਦੱਸ, ਜਵਾਕੜੀ ਕੰਮ ਤੇ ਲਾ ਰੱਖੀ ਆ ਹੈ, ਆਪ ਆਰਾਮ ਨਾਲ ਮਹਾਰਾਣੀ ਬਣੀ ਪਈ ਹੋਣੀ ਹੈ। ਆਹੋ ਭਾਈ, ਕਿਸੇ ਨੇ ਐਵੇਂ ਥੋੜੀ ਕਿਹਾ ਵੀ ਢਿੱਡ ਤੇ ਜੰਮਿਆਂ ਨੂੰ ਅੱਜ ਕੱਲ੍ਹ ਆਪਦਾ ਸਮਝਦਾ ਅਗਲਾ, ਦੂਜੇ ਤਾਂ ਦੂਜੇ ਹੀ ਹੁੰਦੇ ਨੇ। ਨਾਲੇ ਮਤਰੇਈ ਮਾਂ ਜੇ ਆਪਦੀ ਬਣ ਜੇ, ਫਿਰ ਆਪਦਿਆਂ ਨੂੰ ਕੌਣ ਰੋਵੇ ਹੈ? ਦੱਸ, ਜਵਾਕੜੀ ਉਹ ਤਾਂ ਕੰਮ ਤੇ ਚਲਿਆ ਜਾਂਦਾ, ਜਵਾਕੜੀ ਨੂੰ ਕੰਮ ਤੇ ਲਾ ਰੱਖੀ ਸੀ ਹੈਂ, ਵੀਡੀਓ ਬਣਾ ਲਈ।
ਸੌਂ ਗਈ ਸੁਖਮਨੀ?
ਹਾਂਜੀ ਹਾਂ, ਅੱਜ ਤਾਂ ਛੇਤੀ ਹੀ ਸੌਂ ਗਈ।
ਚਲੋ ਸ਼ੁਕਰ ਆ। ਤੇਰਾ ਮੂੰਹ ਜਿਹਾ ਕਿਵੇਂ ਉਤਰਿਆ ਪਿਆ?
ਕੁਛ ਨਹੀਂ ਹੋਇਆ ਜੀ, ਉਹੀ ਲੱਗ ਰਿਹਾ ਤੁਹਾਨੂੰ।
ਕੁਝ ਨਹੀਂ ਨੂੰ ਕੀ ਮੰਮੀ, ਅੱਜ ਡੈਡੀ ਮੰਮੀ ਨੂੰ ਚੱਕਰ ਆ ਗਿਆ ਸੀਗਾ।
ਚੱਕਰ ਆ ਗਿਆ ਸੀ?
ਹਾਂਜੀ।
ਉਹ ਕੁਛ ਨਹੀਂ ਹੋਇਆ ਜੀ, ਤੁਹਾਨੂੰ ਕਹੀ ਤਾਂ ਜਾਂਦੀ ਹਾਂ, ਬਸ ਅੱਜ ਨਾ ਕੰਮ ਥੋੜਾ ਜ਼ਿਆਦਾ ਹੋ ਗਿਆ, ਉਹਦੇ ਕਰਕੇ ਸਿਰ ਚੱਕਰ ਆਉਣ ਲੱਗ ਗਿਆ।
ਮੈਂ ਤੈਨੂੰ ਕਿੰਨੇ ਵਾਰ ਕਿਹਾ ਇੰਨਾ ਕੰਮ ਨਾ ਕਰਿਆ ਕਰ।
ਹੁਣ ਕੰਮ ਤਾਂ ਘਰ ਦੇ ਕਰਨੇ ਹੀ ਨੇ ਮੈਂ, ਹੋਰ ਦੱਸੋ ਕੌਣ ਕਰੂਗਾ?
ਮੇਰੀ ਗੱਲ ਥੋੜੀ ਮੰਨਣੀ ਆ ਤੂੰ? ਐਂ ਦੱਸ, ਦਵਾਈ ਲੈ ਲਈ?
ਨਹੀਂ ਜੀ।
ਯਾਰ ਆ ਛੋਟੀਆਂ ਛੋਟੀਆਂ ਬਿਮਾਰੀਆਂ ਨਾ ਕਦੋਂ ਵੱਡੀਆਂ ਹੋ ਜਾਂਦੀਆਂ ਨੇ, ਇਹਨਾਂ ਦਾ ਪਤਾ ਹੀ ਨਹੀਂ ਲੱਗਦਾ। ਨਾਲੇ ਤੈਨੂੰ ਪਤਾ ਹੈਗਾ ਹੁਣ ਵੀ ਇਹ ਛੋਟੀਆਂ ਛੋਟੀਆਂ ਬਿਮਾਰੀਆਂ ਕਦੋਂ ਵੱਡੀ ਬਣ ਗਈ ਹੈ, ਪਤਾ ਹੀ ਨਹੀਂ ਲੱਗਿਆ।
ਡੈਡੀ ਬੱਸ ਕਰੋ ਹੁਣ ਤੁਸੀਂ।
ਕੁਝ ਨਹੀਂ ਪੁੱਤ, ਤੇ ਤੂੰ ਵੀ ਬਹੁਤ ਪੜ੍ਹ ਲਈ ਹੁਣ, ਹੁਣ ਸੌਂ ਜਾ ਤੂੰ, ਫਿਰ ਤੂੰ ਕਹੇਂਗੀ ਮੈਂ ਬਿਮਾਰ ਹੋ ਗਈ। ਚੱਲ ਤੇ ਮੇਰੀ ਗੱਲ ਸੁਣ, ਸਵੇਰੇ ਉੱਠ ਕੇ ਨਾ ਆਪਾਂ ਡਾਕਟਰ ਕੋਲ ਚੱਲਾਂਗੇ, ਕੋਈ ਕੰਮ ਨਹੀਂ ਕਰਨਾ ਸਵੇਰੇ, ਠੀਕ ਆ?
ਓਹੋ ਜੀ, ਕੰਮ ਤਾਂ ਹੁਣ ਘਰ ਦੇ ਸਾਰੇ ਕਰਨੇ ਹੀ ਨੇ, ਜੇ ਮੈਂ ਨਹੀਂ ਕਰੂੰਗੀ ਹੋਰ ਦੱਸੋ ਕੌਣ ਘਰ ਦੇ ਕੰਮ ਕਰੂਗੀ? ਤੁਸੀਂ ਵਾਧੂ ਦੀ ਨਾ ਟੈਨਸ਼ਨ ਨਾ ਲਿਆ ਕਰੋ।
ਤੂੰ ਕਮਾਲ ਕਰਦੀ ਆ, ਟੈਨਸ਼ਨ ਕਿਵੇਂ ਨਾ ਲਵਾਂ? ਜੇ ਤੈਨੂੰ ਕੁਝ ਹੋ ਗਿਆ ਤਾਂ ਕੌਣ ਸਾਂਭੂ ਇਹਨਾਂ ਨੂੰ? ਇਹ ਜਵਾਕਾਂ ਬਾਰੇ ਸੋਚ ਕੇ ਟੈਨਸ਼ਨ ਤਾਂ ਹੋ ਹੀ ਜਾਂਦੀ ਹੈਗੀ।
ਕੋਈ ਗੱਲ ਨਹੀਂ ਜੀ, ਮੈਂ ਤੁਹਾਡੀ ਗੱਲਾਂ ਨੂੰ ਸਮਝਦੀ ਹਾਂ, ਪਰ
ਉਹ ਤਾਂ ਠੀਕ ਆ, ਪਰ ਜਦੋਂ ਪੁਰਾਣੀਆਂ ਗੱਲਾਂ ਯਾਦ ਆ ਜਾਂਦੀਆਂ ਨੇ ਨਾ, ਤਾਂ ਸੀਨਾ ਚੀਰ ਕੇ ਰੱਖ ਦਿੰਦੀਆਂ ਨੇ। ਉਹ ਚੀਜ਼ ਨੂੰ ਮੈਂ ਗੱਲਾਂ ਨਾਲ ਬਿਆਨ ਨਹੀਂ ਕਰ ਸਕਦਾ। ਉਹ ਪਲ ਕਿੰਨੇ ਕੁ ਦਰਦਨਾਕ ਸੀ ਮੇਰੇ ਲਈ।
ਬਸ ਕਰੋ ਜੀ।
ਮੈਂ ਉਹਨੂੰ ਤਾਂ ਗਵਾ ਲਿਆ, ਪਰ ਮੈਂ ਤੈਨੂੰ ਨਹੀਂ ਗਵਾਉਣਾ ਚਾਹੁੰਦਾ।
ਮੈਂ ਨਹੀਂ ਚਾਹੁੰਦਾ ਮੇਰੀ ਧੀ ਆਪਦੀ ਮਾਂ ਨੂੰ ਦੁਬਾਰਾ ਖੋਵੇ।
ਬਸ ਕਰੋ ਜੀ, ਮੈਂ ਤੁਹਾਨੂੰ ਛੱਡ ਕੇ ਕਿਤੇ ਨਹੀਂ ਜਾਂਦੀ। ਹੁਣ ਤਾਂ ਨਾ ਮੇਰੀ ਵੀ ਇਹਨਾਂ 'ਚ ਜਾਨ ਵਸਦੀ ਆ।
ਹਾਂਜੀ।
ਕੋਈ ਗੱਲ ਨਹੀਂ, ਤੁਸੀਂ ਸੋ ਜਾਓ, ਕੁਛ ਨਹੀਂ ਹੁੰਦਾ। ਐਂ ਕਰਾਂਗੇ, ਆਪਾਂ ਸਵੇਰੇ ਡਾਕਟਰ ਕੋਲ ਚਲ ਜਾਂਗੇ, ਤੁਹਾਡੇ ਸਾਰੇ ਵਹਿਮ ਦੂਰ ਹੋ ਜਾਣਗੇ।
ਹਾਂ ਠੀਕ ਆ, ਹੁਣ ਤੂੰ ਵੀ ਸੋ ਜਾ, ਆਪਾਂ ਸਵੇਰੇ ਡਾਕਟਰ ਕੋਲ ਚੱਲਦੇ ਹਾਂ।
ਠੀਕ ਹੈ ਜੀ।
ਤੇ ਨਾਲੇ ਕੰਮ ਘੱਟ ਕਰਿਆ ਕਰ, ਮੈਂ ਤੈਨੂੰ ਬਾਰ-ਬਾਰ ਕਹਿਣਾ, ਕੋਈ ਕੰਮ ਹੁੰਦਾ ਮੈਨੂੰ ਕਹਿ ਦਿਆ ਕਰ, ਮੈਂ ਕਰਵਾ ਦਿਆ ਕਰੂੰ ਨਾਲ। ਸਾਰੇ ਕੰਮਾਂ ਨੂੰ ਤੂੰ ਹੀ ਹੱਥ ਪਾ ਲਾਣੀ, ਆਹ ਵੀ ਕਰ ਲਾ, ਉਹ ਵੀ ਕਰ ਲਾ, ਉਹ ਵੀ ਕਰ ਲਾ, ਸਾਰੇ ਕੰਮ ਤੂੰ ਕਿਵੇਂ ਕਰੇਂਗੀ?
ਠੀਕ ਹੈ। ਹੋ ਕੋਈ ਗੱਲ ਨਹੀਂ ਜੀ, ਆਪਾਂ ਕੱਲ੍ਹ ਡਾਕਟਰ ਨੂੰ ਦਿਖਾ ਲੈਂਦੇ ਹਾਂ, ਪਤਾ ਲੱਗ ਜਾਊ ਵੀ ਕੀ ਪ੍ਰੋਬਲਮ ਆ ਕੀ ਨਹੀਂ। ਚਲੋ ਪੈ ਜਾਓ ਹੁਣ।
ਚਲੋ ਸੋ ਜਾਓ।
ਬਲਜਿੰਦਰ ਕੇ ਪਤਾ ਲੈ ਆਵਾਂ, ਕਿੰਨੇ ਦਿਨ ਹੋ ਗਏ, ਨਾਲੇ ਵੇਟ ਕਰਦੇ ਹੋਣਗੇ, ਬੱਸ ਵੀ ਨਾ ਨਿਕਲ ਜੇ।
ਅੱਜ ਤਾਂ ਲੇਟ ਹੋ ਗਏ ਕੰਮ ਤੋਂ। ਹਾਂ ਠੀਕ ਆ, ਠੀਕ ਆ, ਵਧੀਆ ਵਧੀਆ, ਮੌਜਾਂ ਨੇ, ਮਾਲਕ ਦੀ ਕਿਰਪਾ।
ਵੇ ਚੱਲ ਗੱਡੀ ਸਾਫ਼ ਕਰੀ ਜਾਣਾ, ਦੇਖੀ ਕਿਤੇ ਮੈਨੂੰ ਤਾਂ ਨੀ ਛੱਡ ਕੇ ਆਏਂਗਾ।
ਤੈਨੂੰ ਛੱਡ ਆਵਾਂਗੇ। ਹੋਰ ਬਾਤ ਨੂੰ ਕਿਵੇਂ ਆ?
ਮੈਂ ਤਾਂ ਵਧੀਆ, ਤੂੰ ਸੁਣਾ?
ਵਧੀਆ, ਬਸ ਟਾਈਮ ਪਾਸ ਹੋਈ ਜਾਂਦਾ।
ਟਾਈਮ ਪਾਸ ਹੀ ਆ, ਇੱਥੇ ਕਿਹੜਾ ਕੁਛ ਨਾਲ ਜਾਣਾ।
ਇੱਕ ਗੱਲ ਤਾਂ ਹੈ ਬਾਤ ਨੂੰ, ਜਿੱਦੇ ਦੇ ਕਿਰਾਏ ਮਾਫ ਹੋਏ ਨੇ, ਚੱਕਦੀਆਂ ਝੋਲਾ ਕਦੇ ਕਿਤੇ ਕਦੇ ਕਿਤੇ।
ਵੇ ਕਿਰਾਏ ਮਾਫ ਸਾਡੇ ਹੋਏ ਨੇ, ਘਾਟੇ ਪੈਂਦੇ ਨੇ ਸਰਕਾਰ ਨੂੰ, ਹੈ ਤੁਹਾਡੇ ਬੰਦਿਆਂ ਦੇ ਕਾਰੇ ਚਲਾਉਣੇ ਲੜਦੇ ਨੇ।
ਲੈ ਤੂੰ ਤਾਂ ਉਹੀ ਗੁੱਸਾ ਕਰ ਗਈ। ਘਰੇ ਸੁੱਖ ਸ਼ਾਂਤੀ ਆ, ਵਿਹੜੇ 'ਚ ਵੀ ਸੁੱਖ ਸ਼ਾਂਤੀ ਆ।
ਵੀ ਘਰੇ ਤਾਂ ਸੁੱਖ ਸ਼ਾਂਤੀ ਆ, ਵਿਹੜੇ 'ਚ ਨਹੀਂ ਪਰ ਸੁੱਖ ਸ਼ਾਂਤੀ ਹੈਗੀ।
ਕੀ ਗੱਲ ਹੋ ਗਈ?
ਉਹ ਤੁਹਾਡੇ ਵਾਲਾ ਤੇਜ਼ ਨਹੀਂ ਹੈਗਾ?
ਹਾਂ ਹਾਂ।
ਤੇਜ਼ ਦੀ ਬਹੂ ਥੋੜੀ ਜਿਹੀ ਜ਼ਿਆਦਾ ਹੀ ਤੇਜ਼ ਨਹੀਂ ਆ ਗਈ?
ਨਾ, ਇਹੋ ਜਿਹੀ ਤਾਂ ਕੋਈ ਗੱਲ ਹੈ ਨਹੀਂ।
ਲੈ ਤੈਨੂੰ ਪਤਾ ਨਹੀਂ ਹੈਗਾ।
ਨਾ, ਮੈਨੂੰ ਤਾਂ ਕੋਈ ਲੱਗੀ ਨਹੀਂ ਇਹੋ ਜਿਹੀ ਗੱਲਬਾਤ ਉਹ 'ਚ ਕੋਈ।
ਵੇ ਮੈਨੂੰ ਵਿਹੜੇ ਦੀ ਸਾਰੀ ਖਬਰ ਰਹਿੰਦੀ ਆ।
ਤੈਨੂੰ ਕੀ ਵਿਹੜੇ ਦੀ ਇਹੋ ਜਿਹੀ ਖਬਰ ਰਹਿੰਦੀ ਆ?
ਪੂਰਾ ਹੋ, ਤੈਨੂੰ ਮੈਂ ਦੱਸਾਂ, ਜਿਹੜੀ ਤੇਜ਼ ਦੀ ਬਹੂ ਨਹੀਂ ਹੈਗੀ, ਬਾਹਲੀ ਉਹ ਜ਼ੁਲਮੀ ਆ, ਸਾਰਾ ਦਿਨ ਜਵਾਕੜੀ ਤੋਂ ਘਰ ਦਾ ਕੰਮ ਕਰਾਉਂਦੀ ਆ।
ਹਾਂ ਹਾਂ।
ਦੱਸ।
ਬਾਤ ਨੂੰ ਥੋੜੀ ਮੋਟੀ ਸ਼ਰਮ ਤਾਂ ਕਰ ਲਾ। ਬੱਸ ਦੇ ਰਸ ਦੇ ਘਰ ਨੂੰ ਉਜਾੜਿਆ ਨਹੀਂ ਕਰਦੇ, ਜਾਂ ਗੱਲਾਂ ਨਹੀਂ ਕਰੀਦੀਆਂ ਹੁੰਦੀਆਂ।
ਵੇ ਮੈਂ ਕਿਹੜਾ ਝੂਠ ਬੋਲਦੀ ਆ, ਨਾਲੇ ਮੈਨੂੰ ਕਿਹੜਾ ਸ਼ੌਂਕ ਆ ਲੋਕਾਂ ਦੇ ਘਰ ਪੱਟਣ ਦਾ ਹੈ। ਜੋ ਮੈਂ ਅੱਖੀ ਦੇਖਿਆ ਮੈਂ ਉਹੀ ਦੱਸ ਰਹੀ ਆ ਤੈਨੂੰ, ਕਿ ਤੈਨੂੰ ਯਕੀਨ ਨਹੀਂ ਨਾ ਆਉਂਦਾ, ਆ ਵੀਡੀਓ ਦੇਖ, ਮੈਂ ਕੁੜੀ ਦੀ ਕੰਮ ਕਰਦੀ ਦੀ ਵੀਡੀਓ ਬਣਾ ਲਈ ਸੀ, ਆ ਦੇਖ ਤੈਨੂੰ ਹੁਣ ਦਿਖਾਉਣੀ ਆ।
ਲੱਗ ਗਿਆ ਹੁਣ ਪਤਾ ਤੈਨੂੰ ਵੀ ਬਚਨੋਂ ਐਵੇਂ ਝੂਠ ਨਹੀਂ ਬੋਲਦੀ, ਨਾਲੇ ਮੈਨੂੰ ਕੋਈ ਫਾਲਤੂ ਬਦਮੀ ਘਟਮੀ ਕਰਨ ਦੀ ਆਦਤ ਨਹੀਂ ਹੈਗੀ। ਜੋ ਦੇਖਿਆ ਮੈਂ ਉਹੀ ਬੋਲਿਆ, ਠੀਕ ਆ ਨਾ? ਬਾਕੀ ਤੇਰੀ ਅੱਗੇ ਮਰਜ਼ੀ ਆ।
ਹੋਰ ਦੱਸ ਚੱਲ, ਬਣ ਗਿਆ ਰਾਸ਼ਨ ਕਾਰਡ?
ਹਾਂ ਬਾਈ, ਬਣ ਗਿਆ ਰਾਸ਼ਨ ਕਾਰਡ, ਧੰਨਵਾਦ ਤੇਰਾ। ਮੈਂ ਤਾਂ ਊਂ ਹੀ ਫਿਰਦਾ ਸੀ ਔਖਾ ਹੁੰਦਾ।
ਮੈਂ ਤੈਨੂੰ ਕਿਹਾ ਤਾਂ ਹੈਗਾ ਦੀ ਵੀ ਸਰਪੰਚ ਆਪਣੇ ਤੋਂ ਬਾਹਰ ਨਹੀਂ ਹੈਗਾ। ਆਪਾਂ ਨੇ ਤਾਂ ਪਹਿਲਾਂ ਵੀ ਬਹੁਤ ਕੰਮ ਕਰਾਏ ਨੇ, ਆਪਣੇ ਉਹ ਸੱਜੂ ਦਾ ਕਰਵਾਇਆ ਸੀ, ਉਹਨਾਂ ਦੇ ਘਰੇ ਵੀ ਰਾਸ਼ਨ ਆਉਣ ਲੱਗ ਗਿਆ, ਹੁਣ ਤੇਰਾ ਕਰਵਾਤਾ। ਨਾਲੇ ਸਰਪੰਚ ਨਹੀਂ ਆਪਣੇ ਤੋਂ ਬਾਹਰ ਜਾਂਦਾ ਹੈਗਾ ਕਦੇ ਵੀ। ਹੋਰ ਜੇ ਕੋਈ ਕੰਮ ਹੋਇਆ ਤਾਂ ਉਹ ਵੀ ਦੱਸ ਦੀ।
ਹੋਰ ਕੀ ਦੱਸਾਂ ਤੈਨੂੰ, ਮੇਰਾ ਤਾਂ ਚਿੰਤਾ ਨਾਲ ਦਿਮਾਗ ਹੋਇਆ ਹੋਇਆ ਰਹਿੰਦਾ ਗਾ। ਵਿਹੜੇ ਦੇ ਵਿੱਚ ਇੱਕ ਘਟਨਾ ਹੋਈ ਆ।
ਘਟਨਾ? ਕੀ ਘਟਨਾ ਹੋ ਗਈ, ਦੱਸ ਮੈਨੂੰ ਵੀ।
ਦੁਬਾਰੋਂ ਵਿਆਹ ਹੋਇਆ ਸੀਗਾ ਕਿਸੇ ਦਾ।
ਦੁਬਾਰੋਂ ਵਿਆਹ ਹੋਇਆ ਸੀ?
ਹਾਂ, ਉਹ ਮਤੇਰ ਆ ਗਈ, ਬੱਚਿਆਂ ਨਾਲ ਬਹੁਤ ਅਤਿਆਚਾਰ ਕਰਦੀ ਆ।
ਬਹੁਤ ਗਲਤ ਗੱਲ ਆ ਯਾਰ, ਬੱਚੇ ਤਾਂ ਰੱਬ ਦਾ ਰੂਪ ਹੁੰਦੇ ਨੇ, ਇਹ ਪਤਾ ਨਹੀਂ ਕਿਉਂ ਨਹੀਂ ਸਮਝਦੀ ਹੈਗੀ ਆ। ਆਪ ਵੀ ਤਾਂ ਕਦੇ ਬੱਚੇ ਰਹੀ ਤੀ ਆ। ਜੇ ਤੁਸੀਂ ਕਿਸੇ ਦੇ ਬੱਚੇ ਨਾਲ ਮਾੜਾ ਕਰੋਗੇ ਤਾਂ ਤੁਹਾਡੇ ਜਵਾਕ ਨਾਲ ਨਹੀਂ ਮਾੜਾ ਹੋਊਗਾ। ਇਹ ਗੱਲ ਇਹਨਾਂ ਨੂੰ ਸਮਝਣੀ ਚਾਹੀਦੀ ਆ, ਪਰ ਇਹ ਸਮਝਦੀਆਂ ਨਹੀਂ ਹੈਗੀਆਂ।
ਮੈਨੂੰ ਤਾਂ ਤੇਰੀ ਚਿੰਤਾ ਖਾਈ ਜਾਂਦੀ ਆ ਵੀ ਤੇਰਾ ਵੀ ਦੁਬਾਰੋਂ ਵਿਆਹ ਹੋਇਆ।
ਮੇਰੀ ਚਿੰਤਾ? ਉਹ ਮੇਰੀ ਚਿੰਤਾ ਨਾ ਕਰ। ਤੇ ਉਹਦੇ ਦੇਖਿਆ ਨਹੀਂ ਹੈਗਾ, ਉਹ ਤਾਂ ਰੱਬ ਦਾ ਰੂਪ ਹੈਗੀ, ਉਹਦਾ ਕੁੜੀ ਨੂੰ ਆਪਦੀ ਕੁੜੀ ਵਾਂਗੂ ਰੱਖਦੀ ਹੈਗੀ, ਉਹ ਨਹੀਂ ਕਦੇ ਉਹਨੂੰ ਬੇਗਾਨਾ ਕਰਿਆ। ਉਹਦੀ ਹਰ ਇੱਕ ਚੀਜ਼ ਦਾ ਧਿਆਨ ਰੱਖਦੀ ਹੈ ਵੀ ਆਹ ਲਿਆਂਦਾ, ਖੇਡਣ ਦਾ, ਪੜ੍ਹਾਉਣ ਦਾ, ਕੱਲੀ ਕੱਲੀ ਚੀਜ਼ ਪੜ੍ਹਾਉਂਦੀ ਆ, ਰੋਜ਼ ਸਮਾਉਂਦੀ ਹੈਗੀ ਉਹਨੂੰ। ਉਹਨੂੰ ਤਾਂ ਕਦੇ ਉਹਨੂੰ ਫੀਲ ਹੋਣੇ ਨਹੀਂ ਦਿੱਤਾ ਹੈਗਾ ਵੀ ਉਹਦੀ ਕੁੜੀ ਨਹੀਂ ਹੈਗੀ।
ਤੇਜ ਕਲਯੁੱਗ ਆ, ਇਹਦਾ ਕੋਈ ਪਤਾ ਨਹੀਂ ਲੱਗਦਾ ਹੈਗਾ।
ਉਹ ਕਾਹਨੂੰ ਆ ਕਲਯੁੱਗ, ਐਵੇਂ ਹੀ ਲੱਗਦਾ ਤੈਨੂੰ, ਕੋਈ ਕਲਯੁੱਗ ਵਾਲੀ ਗੱਲ ਨਹੀਂ ਹੈਗੀ। ਨਾਲੇ ਉਹ ਤੇ ਤਾਂ ਮੈਂ ਸ਼ੱਕ ਕਰ ਹੀ ਨਹੀਂ ਸਕਦਾ। ਉਹਦੇ ਤੇਰੇ ਮੂਹਰੇ ਪਾਣੀ ਡੁੱਲ ਗਿਆ ਤੇ ਉਹ ਦੇਖ ਕੇ ਭੱਜ ਕੇ ਆਈ ਸੀ। ਕਹੀ ਜਿਹੀਆਂ ਗੱਲਾਂ ਕਰੀ ਜਾਂਦਾ ਯਾਰ, ਤੂੰ ਵੀ ਲੋਕਾਂ ਦੀਆਂ ਗੱਲਾਂ 'ਚ ਆ ਗਿਆ। ਉਹ ਯਾਰ ਮੇਰੀ ਗੱਲ ਸੁਣ, ਤੂੰ ਉਹੀ ਨਾ ਸਾਡੀ ਲੜਾਈ ਕਰਾ ਦੀ, ਇਹੀ ਜਿਹੀ ਕੋਈ ਗੱਲ ਨਹੀਂ ਹੈਗੀ।
ਉਹ ਲੜਾਈ ਵਾਲੀ ਗੱਲ ਨਹੀਂ ਹੈਗੀ ਤੇਜ, ਦੀਵੇ ਥੱਲੇ ਹਨੇਰਾ ਹੁੰਦਾ, ਤੂੰ ਸਮਝਣ ਦੀ ਕੋਸ਼ਿਸ਼ ਕਰ।
ਚੱਲ ਯਾਰ, ਮੈਂ ਕਿਹੜਾ ਜਵਾਕ ਆ ਯਾਰ, ਮੈਨੂੰ ਸਮਝ ਨਹੀਂ ਆਉਂਦੀ ਹੈਗੀ। ਉਹ ਤਾਂ ਤੂੰ ਕਿਸੇ ਦੀਆਂ ਗੱਲਾਂ 'ਚ ਆ ਗਿਆ, ਕਿਸੇ ਨੇ ਤੈਨੂੰ ਗਲਤ ਬੱਟੀ ਪੜਾਤੀ, ਤਾਂ ਹੀ ਤੂੰ ਮੈਨੂੰ ਐਵੇਂ ਕਹਿ ਰਿਹਾਗਾ, ਜਾਂ ਤੂੰ ਮੈਨੂੰ ਕਦੇ ਨਹੀਂ ਐਵੇਂ ਕਹਿਣਾ ਸੀਗਾ।
ਉਹ ਇਹੀ ਜਿਹੀ ਗੱਲ ਨਹੀਂ ਹੈਗੀ ਤੇਜ, ਤੂੰ ਮੇਰਾ ਛੋਟੇ ਭਾਈਆਂ ਵਰਗਾ। ਮੈਂ ਤੈਨੂੰ ਤਾਂ ਗੱਲ ਕਹਿਣਾ, ਮੈਨੂੰ ਇੱਕ ਦੋ ਜਣੀਆਂ ਨੇ ਕਿਹਾ ਹੈਗਾ ਵੀ ਤੇਰੀ ਕੁੜੀ ਤੋਂ ਵੱਡੀ ਤੋਂ ਸਾਰਾ ਦਿਨ ਕੰਮ ਕਰਾਉਂਦੀ ਆ। ਜੇ ਮੇਰੀ ਗੱਲ ਦਾ ਯਕੀਨ ਨਹੀਂ ਆਉਂਦਾ, ਉਹ ਬਚਨੋਂ ਲਵੇ, ਗਵੰਡਣ ਲਵੇ ਵੀਡੀਓ ਆ, ਉਹਨੇ ਮੈਨੂੰ ਦਿਖਾਈ ਆ।
ਅੱਛਾ, ਹਾਂ,
ਮੈਂ ਤਾਂ ਯਕੀਨ ਕਰਦਾ ਨਹੀਂ ਸੀਗਾ, ਮੈਨੂੰ ਤਾਂ ਇੰਨਾ ਤੇਰੇ ਤੇ ਭਰੋਸਾ ਸੀਗਾ ਨਾ ਵੀ ਇਹੋ ਜਿਹੀ ਗੱਲ ਹੋ ਨਹੀਂ ਸਕਦੀ, ਪਰ ਮੈਨੂੰ ਵੀਡੀਓ ਦੇਖ ਕੇ ਨਾ ਬਸ ਐਂ ਹੋ ਗਿਆ ਵੀ ਮੈਂ ਗੱਲ ਕਰਾਂ ਤੇਜ ਨਾਲ ਜਾ।
ਅੱਛਾ, ਮੈਨੂੰ ਤਾਂ ਹਜੇ ਵੀ ਯਕੀਨ ਨਹੀਂ ਆ ਰਿਹਾ, ਪਰ ਚੱਲ ਕੋਈ ਨਾ, ਮੈਂ ਦੇਖਦਾ ਜਾ ਕੇ।
ਜ਼ਿਆਦੇ ਉਹ ਨਾ ਕਰੀ ਲੜਾਈ ਝਗੜਾ, ਪਿਆਰ ਨਾਲ ਪੁੱਛ ਲਈ।
ਕੋਈ ਨਾ, ਮੈਂ ਕੋਈ ਲੜਾਈ ਝਗੜਾ ਨਹੀਂ ਕਰਦਾ, ਮੈਂ ਆਪਦੇ ਹਿਸਾਬ ਨਾਲ ਹੀ ਹੱਲ ਕਰੂੰਗਾ ਇਹਦਾ।
ਹਾਂ
ਕੋਈ ਨਾ, ਬਾਕੀ ਮੈਂ ਦੇਖਦਾ ਕੀ ਕਰਨਾ।
ਠੀਕ ਆ।
ਯਾਰ ਸਮਝ ਨਹੀਂ ਆ ਰਹੀ ਕਿਹਦੇ ਤੇ ਯਕੀਨ ਕਰਾਂ। ਬਾਹਰਲਿਆਂ ਤੇ ਯਕੀਨ ਕਰਦਾ ਤਾਂ ਘਰ ਟੁੱਟਦਾ, ਤੇ ਜੇ ਘਰੇ ਯਕੀਨ ਕਰਦਾ ਤਾਂ ਸਮਾਜ ਨਾਲ ਟੁੱਟਦਾ। ਮੈਂ ਤਾਂ ਦੋ ਬੇੜੀਆਂ 'ਚ ਸਵਾਰ ਹੋ ਰਿਹਾ, ਹੁਣ ਪਤਾ ਨਹੀਂ ਕਿੱਧਰ ਪੈਰ ਚੱਕਾਂ ਤੇ ਕਿੱਧਰ ਧਰਾਂ। ਪਰ ਮੈਂ ਵਿਆਹ ਕਰਵਾਈ ਕਾਹਦੇ ਵਾਸਤੇ ਸੀਗਾ? ਵੀ ਉਹ ਕੁੜੀ ਦੀ ਜ਼ਿੰਦਗੀ ਬਣ ਜੇ, ਹੁਣ ਪੜ੍ਹਾਈ ਲਿਖਾਈ ਹੋ ਜੇ, ਉਹਦੀ ਸਾਂਭ ਸੰਭਾਲ ਹੋ ਜੇ। ਉਹ ਤਾਂ ਨਹੀਂ ਐਵੇਂ ਕਰ ਸਕਦੀ, ਪਰ ਕੀ ਪਤਾ ਕਰਦੀ ਹੋਵੇ, ਮੈਨੂੰ ਕਿਹੜਾ ਪਤਾ, ਮੈਂ ਤਾਂ ਕੰਮ ਤੇ ਵਗ ਜਾਣਾ, ਬਾਅਦ ਚ ਕੁਝ ਵੀ ਹੋ ਸਕਦਾ। ਤੇ ਉੱਤੋਂ ਜੈਲਾ ਕਹਿੰਦਾ ਕੋਈ ਤਾਂ ਗੱਲ ਜ਼ਰੂਰ ਆ ਗਈ। ਵੈਸੇ ਉਹ ਇੱਕ ਵੀਡੀਓ ਬਾਰੇ ਵੀ ਕਹਿ ਰਿਹਾ ਸੀਗਾ, ਸਵੇਰੇ ਤਾਂ ਬਚਨੋਂ ਘਰੇ ਨਹੀਂ ਤੀ, ਹੁਣ ਬਚਨੋਂ ਕੋਲ ਜਾ ਕੇ ਆਉਣਾ, ਹੁਣ ਤਾਂ ਆ ਗਈ ਹੋਣੀ। ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਜਾਊਗਾ ਵੀਡੀਓ ਦੇਖ ਕੇ। ਭਾਬੀ ਘਰੀ ਆ?
ਵੇ ਕੌਣ
ਭਾਬੀ?
ਵੇ ਆ ਗਈ ਵੇ ਕਿਹੜਾ? ਵੇ ਤੇਜ ਤੂੰ?
ਹਾਂ ਭਾਬੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਕਿਵੇਂ ਤੈਨੂੰ ਅੱਜ ਮੇਰਾ ਘਰ ਦੇ ਗਿਆ?
ਭਾਬੀ, ਤੇਰੇ ਨਾਲ ਇੱਕ ਜ਼ਰੂਰੀ ਗੱਲ ਕਰਨੀ ਸੀ ਮੈਂ।
ਲੈ ਆ ਜਾ, ਅੰਦਰ ਬਹਿ ਕੇ ਗੱਲ ਕਰਦੇ ਆਂ ਆਪਾਂ, ਆ ਜਾ।
ਚਲੋ ਭਾਬੀ।
ਬਹਿ ਜਾ ਬਾਈ ਤੇਜ। ਹੋਰ ਬਾਈ ਤੇਜ, ਕਿਵੇਂ ਆਉਣੇ ਹੋਏ?
ਭਾਬੀ, ਇੱਕ ਗੱਲ ਜੀ ਕਰਨੀ ਸੀ ਤੇਰੇ ਨਾਲ।
ਗੱਲ ਨੂੰ ਛੱਡ, ਪਹਿਲਾਂ ਤੂੰ ਐਂ ਦੱਸ, ਤੇਰੇ ਲਈ ਚਾਹ ਬਣਾਵਾਂ ਘੁੱਟ?
ਨਾ ਨਾ ਭਾਬੀ, ਚਾਹ ਪਤਾ ਮੈਂ ਪੀ ਕੇ ਆਇਆ ਗਾ।
ਅੱਛਾ, ਕੀ ਗੱਲ ਕਰਨੀ ਸੀਗੀ?
ਭਾਬੀ, ਮੈਨੂੰ ਤਾਂ ਕਹਿੰਦੇ ਨੂੰ ਵੀ ਸ਼ਰਮ ਆਉਂਦੀ ਹੈ ਵੀ ਕਿਵੇਂ ਜੇ ਗੱਲ ਕਰਾਂ।
ਨਾ ਇਹੋ ਜਿਹਾ ਕੀ ਹੋ ਗਿਆ ਜਿਹੜਾ ਤੈਨੂੰ ਸ਼ਰਮ ਆਉਂਦੀ ਆ?
ਭਾਬੀ, ਕੀ ਦੱਸਾਂ ਮੈਂ, ਮੈਂ ਤਾਂ ਘਰੋਂ ਬਾਹਰ ਵਗ ਜਾਣਾ ਗਾ, ਬਾਹਰ ਕੰਮ ਕਾਜ ਹੁੰਦੇ ਨੇ, ਸੌ ਕੁਛ ਕਰਨਾ ਹੁੰਦਾ, ਪਰ ਘਰੇ ਕੀ ਕੁਛ ਹੁੰਦਾ ਉਹਦਾ ਮੈਨੂੰ ਕੀ ਪਤਾ ਲੱਗਦਾ। ਹੁਣ ਇਹ ਤਾਂ ਸਿਰਫ ਰੱਬ ਜਾਣਦਾ ਜਾਂ ਗੁਆਂਢੀ ਜਾਣਦੇ ਨੇ, ਰੱਬ ਨੂੰ ਤਾਂ ਹੁਣ ਮਿਲ ਨਹੀਂ ਸਕਦੇ। ਹੁਣ ਤਾਂ ਭਾਬੀ ਤੈਨੂੰ ਇਹ ਪਤਾ ਹੈਗਾ ਕਿ ਮੇਰੇ ਤੋਂ ਬਾਅਦ ਘਰੇ ਕੀ ਹੁੰਦਾ ਗਾ, ਹੁਣ ਸਭ ਤੂੰ ਜਾਣਦੀ ਹੈਗੀ। ਉਹ ਜੈਲਾ ਵੀ ਕਹਿੰਦਾ ਸੀਗਾ ਕਿ ਮੇਰੇ ਜਾਣ ਤੋਂ ਬਾਅਦ ਮੇਰੇ ਘਰ ਵਾਲੀ ਮੇਰੀ ਕੁੜੀ ਨੂੰ ਤੰਗ ਕਰਦੀ ਹੈਗੀ, ਪਰ ਭਾਬੀ ਮੈਨੂੰ ਤਾਂ ਉਹਦੀ ਗੱਲ ਤੇ ਯਕੀਨ ਜਿਹਾ ਨਹੀਂ ਆਇਆ ਹੈਗਾ, ਤੇ ਹੁਣ ਮੈਨੂੰ ਸ਼ਰਮ ਜਿਹੀ ਵੀ ਆਉਂਦੀ ਹੈ ਤੇਰੇ ਅੱਗੇ ਇਹ ਗੱਲ ਕਰਦੇ ਨੂੰ। ਪਰ ਮੈਂ ਸੋਚਿਆ ਇੱਕ ਵਾਰੀ ਤੈਨੂੰ ਮਿਲੇ ਆਵਾਂ, ਤੇਰੇ ਤੋਂ ਪਤਾ ਲੱਗੂ ਮੈਨੂੰ ਕਿ ਸੱਚ ਕੀ ਹੈਗਾ। ਭਾਬੀ, ਤੂੰ ਕਦੇ ਦੇਖਿਆ ਹੋਣਾ ਕੁਛ ਹੁੰਦੇ ਹੋਏ?
ਵੀ ਆਹੋ ਭਾਈ, ਮੈਂ ਤਾਂ ਕਈ ਦਿਨ ਹੋ ਗਏ ਕੋਠੇ ਤੇ ਕੰਮ ਕਰਦੀ ਸੀ, ਤੇਰੀ ਕੁੜੀ ਕੱਪੜੇ ਸੁੱਕਣੇ ਪਾ ਰਹੀ ਸੀ, ਐਡੀ ਬਾਲਟੀ ਜਵਾਕੜੀ ਨੇ ਚੱਕੀ ਹੋਈ ਸੀ। ਨਾ ਕੀ ਗੱਲ, ਉਹ ਆਪ ਕੀ ਕਰਦੀ ਆ? ਸਾਰਾ ਦਿਨ ਜਵਾਕੜੀ ਨੂੰ ਕੰਮ ਲਾ ਕੇ ਰੱਖਦੀ ਆ। ਹੈ ਉਹ ਲਿਆਂਦੀ ਕਾਹਦੇ ਵਾਸਤੇ ਆ? ਫਿਰ ਤਾਂ ਉਹੀ ਗੱਲ ਹੋ ਗਈ ਨਾ ਵੀ ਮਤਰੇਈ ਆ, ਮਤਰੇਈ ਹੀ ਰਹੂਗੀ।
ਸਹੀ ਗੱਲ ਆ ਭਾਬੀ, ਉਹ ਜਵਾਖੜੀ ਬਾਰੇ ਸੋਚ ਕੇ ਲਿਆਇਆ ਸੀਗਾ ਕਿ ਉਹਦੀ ਜ਼ਿੰਦਗੀ ਬਣ ਜੂ, ਉਹ ਪੜ੍ਹ ਲਿਖ ਜੂਗੀ, ਉਹਨੂੰ ਮਾਂ ਦਾ ਸਹਾਰਾ ਮਿਲ ਜੂਗਾ। ਪਰ ਭਾਬੀ, ਜੋ ਤੁਹਾਡੇ ਮੂੰਹੋਂ ਸੁਣ ਰਿਹਾ ਤੇ ਉਹ ਜੈਲੇ ਨੇ ਜੋ ਗੱਲ ਦੱਸੀ, ਇਹ ਸਭ ਸੁਣ ਕੇ ਤਾਂ ਮੈਨੂੰ ਅਫਸੋਸ ਹੋ ਰਿਹਾ ਕਿ ਮੈਂ ਦੂਜਾ ਵਿਆਹ ਹੀ ਕਿਉਂ ਕਰਵਾਇਆ।
ਮੈਂ ਤਾਂ ਅੱਖੀ ਦੇਖੀ ਗੱਲ ਹੀ ਬੋਲ ਰਹੀ ਆ ਭਾਈ, ਨਾਲੇ ਮੈਨੂੰ ਬਦਮੀ ਘਟਮੀ ਕਰਨ ਦੀ ਕੋਈ ਲੋੜ ਨਹੀਂ। ਮੈਂ ਕੋਈ ਚੁਗਲੀ ਨਹੀਂ ਕੀਤੀ, ਮੈਂ ਤਾਂ ਜੋ ਦੇਖਿਆ ਤੈਨੂੰ ਉਹੀ ਦੱਸਿਆ।
ਇਹ ਤੋਂ ਚੰਗਾ ਤਾਂ ਮੈਂ ਆਪੇ ਪਾਲ ਲਾਦਾ ਉਹਨੂੰ, ਕਿਉਂ ਉਹਨੂੰ ਲਿਆਉਂਦਾ? ਪਤਾ ਨਹੀਂ ਕਿੰਨਾ ਕੁ ਜ਼ੁਲਮ ਕਰਦੀ ਹੋਣੀ ਵਿਚਾਰੀ ਤੇ, ਤੇ ਉਹ ਮੈਨੂੰ ਦੱਸਦੀ ਨਹੀਂ ਡਰਦੀ, ਪੱਕਾ ਉਹਨੇ ਡਰਾ ਕੇ ਰੱਖੀ ਹੋਣੀ।
ਵੇ ਸਾਰਾ ਦਿਨ ਕੰਮ ਕਰਦੀ ਹੈ ਜਵਾਕੜੀ, ਆਪ ਤਾਂ ਉਹ ਮਹਾਰਾਣੀ ਬਣ ਕੇ ਅੰਦਰ ਪਈ ਰਹਿੰਦੀ ਹੈ। ਮੈਂ ਤਾਂ ਆਪਦੀ ਅੱਖੀ ਦੇਖਿਆ। ਜੇ ਤੈਨੂੰ ਨਹੀਂ ਯਕੀਨ ਆਉਂਦਾ ਨਾ, ਆ ਮੈਂ ਵੀਡੀਓ ਬਣਾਈ ਸੀ ਕੁੜੀ ਦੀ ਕੰਮ ਕਰਦੀ ਦੀ, ਤੂੰ ਦੇਖ ਲੈ।
ਵੀਡੀਓ?
ਹਾਂ, ਮੈਂ ਤੈਨੂੰ ਹੁਣੇ ਦਿਖਾਉਣੀ ਆ, ਦੇਖ ਲੈ ਕਿਵੇਂ ਨਿਆਣੀ ਕੰਮ ਕਰਦੀ ਹੈ। ਮੈਨੂੰ ਪਤਾ ਸੀ ਵੀ ਮੇਰੀ ਕਿਸੇ ਗੱਲ ਤੇ ਯਕੀਨ ਨਹੀਂ ਕਰਨਾ ਕਿਸੇ ਨੇ, ਮੈਂ ਤਾਂ ਹੀ ਵੀਡੀਓ ਬਣਾ ਲਈ। ਨਾਲੇ ਮੈਂ ਕੋਈ ਲੁੱਤੀ ਨਹੀਂ ਲਾਈ ਹੈਗੀ, ਜੋ ਸਹੀ ਆ ਮੈਂ ਉਹੀ ਗੱਲ ਕਹੀ ਆ। ਮਤਰਈਆਂ ਤਾਂ ਮਤਰਈਆਂ ਹੀ ਹੁੰਦੀਆਂ ਨੇ।
ਮੈਨੂੰ ਤਾਂ ਸਮਝ ਨਹੀਂ ਆ ਰਹੀ ਭਾਬੀ, ਹੁਣ ਕੀ ਕਰਾਂ ਮੈਂ? ਜੇ ਘਰੇ ਜਾ ਕੇ ਲੜਦਾ ਫਿਰ ਆਇਆ ਘਰ ਟੁੱਟ ਜੂ, ਪਰ ਐਵੇਂ ਤਾਂ ਨਹੀਂ ਚੱਲਣਾ ਹੈਗਾ ਭਾਬੀ, ਕੁਛ ਤਾਂ ਮੈਨੂੰ ਕਰਨਾ ਹੀ ਪੈਣਾ।
ਤੂੰ ਇਸ ਗੱਲ ਨੂੰ ਸੀਰੀਅਸ ਲੈ, ਉਹਨੂੰ ਪੁੱਛ ਜਾ ਕੇ ਵੀ ਇਹ ਕੀ ਆ, ਤੈਨੂੰ ਪੈਣ ਨੂੰ ਲਿਆਂਦਾ? ਤੂੰ ਮਹਾਰਾਣੀ ਆ ਜਿਹੜੀ ਤੂੰ ਜਵਾਕੜੀ ਤੋਂ ਕੰਮ ਕਰਾਉਣੀ ਆ?
ਭਾਬੀ ਅੱਜ ਦਾ ਇੱਕ ਪਾਸਾ ਕਰਨਾ ਹੀ ਪਊਗਾ, ਜੋ ਕੁਛ ਹੁੰਦਾ ਹੋਣ ਦੇ, ਅੱਜ ਜਾ ਕੇ ਪੁੱਛਦਾ ਉਹਨੂੰ। ਚੰਗਾ ਭਾਬੀ।
ਲੈ ਦੱਸ, ਮੈਂ ਕਿਹੜਾ ਕੋਈ ਚੁਗਲੀ ਕੀਤੀ ਆ? ਜਿਹੜੀ ਗੱਲ ਸਹੀ ਆ ਉਹੀ ਕਹੀ ਆ। ਨਾਲੇ ਮੈਨੂੰ ਕਿਹੜਾ ਕੋਈ ਸ਼ੌਂਕ ਆ ਕਿਸੇ ਦੇ ਘਰੇ ਕਲੇਸ਼ ਪਾਉਣ ਦਾ। ਮਤਰਈਆਂ ਤਾਂ ਮਤਰਈਆਂ ਹੀ ਹੁੰਦੀਆਂ ਨੇ।
ਚੱਲ ਛੇਤੀ ਛੇਤੀ ਝਾੜੂ ਨਿਬੇੜਨਾ, ਫਿਰ ਕੁੜੀਆਂ ਦੇ ਆਉਣ ਦਾ ਵੀ ਟਾਈਮ ਹੋ ਜੂ ਟਿਊਸ਼ਨ ਤੋਂ, ਫਿਰ ਚਾਹ ਵੀ ਬਣਾ ਕੇ ਦੇਣੀ ਆ ਉਹਨਾਂ ਨੂੰ।
ਸ਼ਾਲੂ, ਸ਼ਾਲੂ, ਤੈਨੂੰ ਸ਼ਰਮ ਤਾਂ ਨਹੀਂ ਆਈ ਹੈਗੀ ਜਮਾਂ ਬਈ, ਉਹ ਜਵਾਕੜੀ ਨੂੰ ਤੰਗ ਕਰਦੀ ਨੂੰ?
ਗੱਲ ਕੀ ਕਰ ਰਹੇ ਸੀ ਮੈਂ?
ਕੀ ਗੱਲ ਕਰ ਰਿਹਾ ਮੈਂ? ਸਮਾਜ ਸੱਚੇ ਕਹਿੰਦਾ ਹੈਗਾ, ਆਪਣੀ ਕੁੱਖੋਂ ਜੰਮੀ ਤਾਂ ਆਪਣੀ ਹੁੰਦੀ ਆ ਤੇ ਬਗਾਨੀ ਬਗਾਨੀ, ਤੂੰ ਉਹਨੂੰ ਆਪਦਾ ਕਦੇ ਨਹੀਂ ਬਣਾ ਸਕਦੀ ਹੈਗੀ। ਸੱਚ ਕਹਿੰਦੇ ਨੇ ਲੋਕ।
ਕੀ ਆਪਣਾ ਕੀ ਬੇਗਾਨਾ? ਗੱਲਾਂ ਕੀ ਕਰ ਰਹੇ ਹੋ ਤੁਸੀਂ? ਕਿਹਦੇ ਬਾਰੇ ਕਰ ਰਹੇ ਹੋ?
ਜੇ ਕੰਨ ਤੇ ਮਾਰਿਆ ਨਾ ਸਭ ਕੁਝ ਪਤਾ ਲੱਗ ਜੂਗਾ ਕੀ ਕਹਿ ਰਿਹਾ ਕੀ ਨਹੀਂ ਕਹਿ ਰਿਹਾ ਹੈਗਾ। ਉਹ ਲੋਕ ਝੂਠ ਬੋਲ ਰਹੇ ਨੇ।
ਗੱਲ ਕੀ ਹੋਈ ਹੈ? ਤੁਸੀਂ ਮੈਨੂੰ ਸਾਫ਼-ਸਾਫ਼ ਦੱਸੋਗੇ ਤਾਂ ਤਾਂ ਮੈਨੂੰ ਪਤਾ ਲੱਗੂਗਾ।
ਕੀ ਹਿਸਾਬ ਸਾਫ਼ ਦੱਸਾਂ ਤੈਨੂੰ? ਤੂੰ ਜਵਾਕੜੀ ਨੂੰ ਤੰਗ ਕਰਦੀ ਹੈਗੀ, ਮੈਨੂੰ ਦੱਸਿਆ ਭਰਜਾਈ ਨੇ। ਤੂੰ ਉਹ ਤੋਂ ਬਾਅਦ ਚ ਕੰਮ ਕਰਾਉਣੀ ਆ, ਮੇਰੇ ਹੁੰਦੇ ਤਾਂ ਉਹਨੂੰ ਪਿਆਰ ਕਰਦੀ ਆ, ਲਾਡ ਕਰਦੀ ਆ, ਪੜਾਉਣੀ ਆ, ਕਦੇ ਕੁਛ ਖਵਾਉਣੀ ਆ, ਕਦੇ ਕੁਛ ਖਵਾਉਣੀ ਆ, ਤੇ ਮੇਰੇ ਬਾਅਦ ਉਹ ਤੋਂ ਸਾਰਾ ਦਿਨ ਕੰਮ ਕਰਾਉਣੀ ਆ। ਉਹ ਜੇ ਉਹਨੂੰ ਆਪਦੀ ਕੁੜੀ ਨਹੀਂ ਸਮਝਣਾ, ਉਹਦਾ ਫਾਇਦਾ ਤਾਂ ਨਾ ਚੱਕ। ਤੈਨੂੰ ਕਾਹਦੇ ਵਾਸਤੇ ਵਿਆਹ ਕੇ ਲਿਆਈ ਸੀ ਵੀ ਉਹ ਤੂੰ ਵਿਚਾਰੀ ਨੂੰ ਤੰਗ ਕਰੇ? ਤੈਨੂੰ ਸ਼ਰਮ ਤਾਂ ਨਹੀਂ ਆਈ ਹੈਗੀ? ਸੱਚ ਕਹਿੰਦਾ ਸਮਾਜ, ਔਰਤ ਦੀ ਔਰਤ ਹੀ ਦੁਸ਼ਮਣ ਹੁੰਦੀ ਆ ਤੇ ਉਹਦੀ ਤੂੰ ਬਹੁਤ ਵੱਡੀ ਦੁਸ਼ਮਣ ਆਂਗੀ।
ਮੈਨੂੰ ਇਹ ਨਹੀਂ ਪਤਾ ਲੱਗ ਰਿਹਾ ਵੀ ਤੁਸੀਂ ਕੀ ਗੱਲਾਂ ਕਰ ਰਹੇ ਹੋ। ਤੁਹਾਡੀਆਂ ਸਾਰੀ ਗੱਲਾਂ ਨਾ ਮੇਰੇ ਸਿਰ ਤੋਂ ਟੱਪੀ ਜਾਂਦੀਆਂ ਨੇ। ਮੈਨੂੰ ਇਹ ਨਹੀਂ ਸਮਝ ਆ ਰਹੀ ਤੁਹਾਨੂੰ ਕਿਹਨੇ ਕੀ ਸਿਖਾ ਕੇ ਭੇਜਿਆ ਇੱਥੇ।
ਸਿਖਾਉਂਦਾ ਕੋਈ ਨਹੀਂ ਹੁੰਦਾ ਸ਼ਾਲੂ, ਜੋ ਸੱਚ ਆ ਉਹ ਸੱਚ ਹੈਗਾ। ਮੈਂ ਵੀ ਇਹ ਨਾ ਪਾਗਲ ਨਹੀਂ ਗਾ ਕਿ ਕਿਸੇ ਦੀਆਂ ਗੱਲਾਂ ਚ ਆਊਂਗਾ ਜਾਂ ਕੋਈ ਮੈਨੂੰ ਭੜਕਾ ਦੂਗਾ, ਐਵੇਂ ਨਹੀਂ ਭੜਕਦਾ, ਸੱਚ ਤਾਂ ਸੱਚ ਹੈਗਾ।
ਸੱਚ ਤਾਂ ਇਹ ਵੀ ਹੈ ਜੀ, ਲੋਕ ਮਤਰੇਈ ਨੂੰ ਮਾੜਾ ਕਹਿੰਦੇ ਨੇ। ਕਿਉਂ ਮਤਰੇਈ ਕੀ ਮਾਂ ਨਹੀਂ ਬਣ ਸਕਦੀ? ਬੇਸ਼ੱਕ ਉਹਨੂੰ ਮੈਂ ਆਪਦੇ ਕੁੱਖੋਂ ਜਨਮ ਨਹੀਂ ਦਿੱਤਾ, ਪਰ ਆਪਦੀ ਧੀ ਨਾਲੋਂ ਵੱਧ ਕੇ ਪਿਆਰ ਦਿੱਤਾ। ਮੈਨੂੰ ਇਹ ਸਮਝ ਨਹੀਂ ਆਉਂਦੀ ਵੀ ਜਿੱਥੇ ਮਤਰੇਈ ਸ਼ਬਦ ਆ ਜਾਂਦਾ, ਉੱਥੇ ਮਾਂ ਦੀ ਭਾਵਨਾ ਕਿੱਥੇ ਵਗ ਜਾਂਦੀ ਆ? ਮਾਂ ਕਿਉਂ ਮਾੜੀ ਪੈ ਜਾਂਦੀ ਆ ਉੱਥੇ?
ਵਾਹ, ਅੱਜ ਤੱਕ ਸੁਣਿਆ ਹੀ ਸੀ ਕਿ ਔਰਤ ਦੇ ਕਿੰਨੇ ਰੂਪ ਹੁੰਦੇ ਨੇ, ਤੇ ਅੱਜ ਦੇਖ ਵੀ ਲਿਆ। ਮੇਰੀ ਅੱਖਾਂ ਝੂਠ ਬੋਲ ਸਕਦੀਆਂ ਨੇ, ਲੋਕ ਝੂਠ ਬੋਲ ਸਕਦੇ ਨੇ, ਪਰ ਉਹ ਮੋਬਾਈਲ ਦੀ ਵੀਡੀਓ ਝੂਠ ਨਹੀਂ ਬੋਲ ਸਕਦੀ ਕਿ ਤੂੰ ਉਹਨੂੰ ਕਿੰਨਾ ਤੰਗ ਕਰਦੀ ਆ ਤੇ ਉਹ ਤੋਂ ਕਿੰਨੇ ਕੰਮ ਕਰਾਉਣੀ ਆ। ਕਦੇ ਕੱਪੜੇ ਸੁੱਕਣੇ ਪਾਣ ਜਾਂਦੀ ਆ, ਕਦੇ ਕੁਛ ਕਰਨ ਜਾਂਦੀ ਆ, ਤੇ ਤੂੰ ਮੈਨੂੰ ਝੂਠ ਬੋਲਦੀ ਆ। ਜੀ ਤਾਂ ਕਰਦਾ ਤੇਰਾ ਗਲਾ ਦੱਬ ਕੇ ਹੱਥੀਂ ਮਾਰਦਾ ਤੈਨੂੰ। ਬਸ ਬਹੁਤ ਹੋ ਗਿਆ ਹੁਣ, ਹੁਣ ਨਿਕਲ ਜਾ ਮੇਰੇ ਘਰੋਂ ਤੂੰ, ਮੈਨੂੰ ਦਿਖਣੀ ਨਹੀਂ ਚਾਹੀਦੀ ਤੂੰ।
ਚੰਗਾ।
ਡੈਡੀ, ਤੁਸੀਂ ਆ ਕੀ ਕਰ ਰਹੇ ਹੋ? ਮੰਮੀ ਨੂੰ ਕਿਉਂ ਬੋਲ ਰਹੇ ਹੋਗੇ?
ਦੇਖਿਆ ਦੇਖਿਆ, ਹਜੇ ਵੀ ਤੇਰਾ ਪੱਖ ਲੈ ਰਹੀ ਆ ਤੇ ਤੂੰ ਇਹਨੂੰ ਇੰਨਾ ਤੰਗ ਕਰਦੀ ਆ।
ਕਿਉਂ ਡੈਡੀ, ਮੰਮੀ ਨੇ ਮੈਨੂੰ ਕੀ ਤੰਗ ਕੀਤਾ? ਮੰਮੀ ਤਾਂ ਮੈਨੂੰ ਬਹੁਤ ਪਿਆਰ ਕਰਦੀ ਹੈ।
ਜਾਣਦਾ ਪੁੱਤ ਕਿੰਨਾ ਕੁ ਪਿਆਰ ਕਰਦੀ ਆ ਤੈਨੂੰ, ਇਸ ਦੋਗਲੇ ਚਿਹਰੇ ਪਿੱਛੇ ਕੀ ਕੁਛ ਹੈਗਾ, ਤੇ ਤੂੰ ਵੀ ਇਹ ਚਿਹਰੇ ਦਾ ਸ਼ਿਕਾਰ ਹੋ ਗਈ। ਮਿੱਠਾ ਹੋ ਕੇ ਕਿਵੇਂ ਕੰਮ ਕਰਾਣਾ ਕੋਈ ਇਹਦੇ ਤੋਂ ਸਿੱਖੇ।
ਮੰਮੀ, ਕੀ ਗੱਲ ਹੋ ਗਈ? ਡੈਡੀ ਐਵੇਂ ਕਿਵੇਂ ਬੋਲਦੇ ਪਏ ਨੇ ਤੁਹਾਨੂੰ?
ਧੀਏ, ਗੱਲ ਨਹੀਂ ਹੋਈ, ਕਸੂਰ ਹੋ ਗਿਆ ਮੇਰੇ ਤੋਂ।
ਕਸੂਰ?
ਹਾਂ, ਕਸੂਰ ਵੀ ਮੈਂ ਤੈਨੂੰ ਆਪਦੀ ਕੁੱਖੋਂ ਜਨਮ ਨਹੀਂ ਦਿੱਤਾ, ਤੇ ਇਹ ਕਹਿ ਰਹੇ ਨੇ ਕਿ ਮੈਂ ਤੇਰੇ ਤੇ ਜ਼ੁਲਮ ਕਰਦੀ ਹਾਂ।
ਕਾਹਦਾ ਜ਼ੁਲਮ ਆ? ਮੰਮੀ ਨੇ ਤਾਂ ਮੇਰੇ ਤੇ ਕੋਈ ਜ਼ੁਲਮ ਨਹੀਂ ਕੀਤਾ।
ਜ਼ੁਲਮ? ਇਹ ਜ਼ੁਲਮ ਨਹੀਂ ਤਾਂ ਹੋਰ ਕੀ ਆ? ਤੇਰੇ ਤੋਂ ਕੰਮ ਨਹੀਂ ਕਰਾਉਂਦੀ ਇਹ, ਕੱਪੜੇ ਨਹੀਂ ਧਵਾਉਂਦੀ ਤੇਰੇ ਤੋਂ, ਕੱਪੜੇ ਨਹੀਂ ਸੁੱਕਣੇ ਪਵਾਉਂਦੀ ਤੇਰੇ ਤੋਂ, ਸਾਰਾ ਦਿਨ ਕੰਮ ਕਰਾਉਂਦੀ ਆ ਤੇਰੇ ਤੋਂ, ਇਹ ਜ਼ੁਲਮ ਨਹੀਂ ਤਾਂ ਹੋਰ ਕੀ ਹੈਗਾ?
ਕਮਾਲ ਕਰਦੇ ਹੋ ਡੈਡੀ, ਕਾਹਦਾ ਜ਼ੁਲਮ ਆ? ਬੱਚਿਆਂ ਦਾ ਤਾਂ ਫਰਜ਼ ਹੁੰਦਾ ਕਿ ਮਾਪੇ ਦੇ ਔਖੇ ਸਮੇਂ ਵਿੱਚ ਉਹਨਾਂ ਦਾ ਸਾਥ ਦੇਣਾ, ਉਹਨਾਂ ਦਾ ਹੱਥ ਵਟਾਉਣਾ, ਉਹਨਾਂ ਦੀ ਦੇਖਭਾਲ ਕਰਨਾ। ਦੱਸੋ ਡੈਡੀ, ਮਾਪਿਆਂ ਦੀ ਸੇਵਾ ਕਰਨਾ ਕੋਈ ਜ਼ੁਲਮ ਹੁੰਦਾਗਾ?
ਇਹ ਵੀ ਤਾਂ ਪੁੱਤ ਤੇਰੇ ਤੋਂ ਧੱਕੇ ਨਾਲ ਕੰਮ ਕਰਾਉਂਦੀ ਆ, ਤੇ ਤੋਂ ਕੱਪੜੇ ਸੁੱਕਣੇ ਪਵਾਉਂਦੀ ਆ। ਮੈਨੂੰ ਦੱਸਿਆ ਦੀ ਗੁਆਂਢੀਆਂ ਨੇ
ਅੱਛਾ, ਕੀ ਦੱਸਿਆ ਗੁਆਂਢੀਆਂ ਨੇ?
ਕਿ ਤੂੰ ਕੱਪੜੇ ਸੁੱਕਣੇ ਪਾ ਰਹੀ ਸੀ।
ਅੱਛਾ, ਤੁਸੀਂ ਉਸ ਗੱਲ ਨੂੰ ਚੱਕੀ ਬੈਠੇ ਹੋ ਹਾਲੇ ਤੱਕ। ਉਹ ਤਾਂ ਮੰਮੀ ਨੂੰ ਉਦੋਂ ਚੱਕਰ ਆ ਗਿਆ ਸੀ, ਉਹ ਬੈਠ ਗਏ, ਮੈਂ ਉਹਨਾਂ ਲਈ ਭੱਜੀ ਭੱਜੀ ਗਈ ਸੀਗੀ। ਮੈਨੇ ਕਿਹਾ ਮੰਮੀ ਨੂੰ ਕਿ ਮੰਮੀ ਤੁਸੀਂ ਬੈਠ ਜਾਓ, ਕੋਈ ਗੱਲ ਨਹੀਂ, ਮੈਂ ਕੱਪੜੇ ਸੁੱਕਣੇ ਪਾ ਆਉਂਗੀ, ਤੁਸੀਂ ਕੰਮ ਨਾ ਕਰੋ, ਤੁਸੀਂ ਅੰਦਰ ਬੈਠ ਕੇ ਆਰਾਮ ਕਰ ਲਓ। ਪਰ ਮੰਮੀ ਨੇ ਮੈਨੂੰ ਕਿਹਾ ਕਿ ਨਾ, ਤੂੰ ਪੜ੍ਹਾਈ ਕਰ ਲੈ ਜਾ ਕੇ। ਫਿਰ ਵੀ ਮੈਨੇ ਨਹੀਂ ਮੰਨਿਆ ਹੈਗਾ, ਮੈਂ ਧੱਕੇ ਨਾਲ ਖੁਦ ਕੱਪੜੇ ਪਾ ਕੇ ਆਈ ਤੀ। ਦੱਸੋ ਹੁਣ ਮੰਮੀ ਦਾ ਕੀ ਕਸੂਰ ਹੈ ਇਹਦੇ ਵਿੱਚ?
ਤੂੰ ਸੱਚ ਕਹਿ ਰਹੀ ਆ ਪੁੱਤ?
ਹਾਂਜੀ ਡੈਡੀ।
ਇੱਥੇ ਕਸੂਰ ਤੇਰੀ ਮਾਂ ਦਾ ਨਹੀਂ ਪੁੱਤ, ਇੱਥੇ ਸਾਰਾ ਕਸੂਰ ਮੇਰਾ ਹੈਗਾ, ਜੋ ਮੈਂ ਲੋਕਾਂ ਦੀਆਂ ਗੱਲਾਂ 'ਚ ਆ ਗਿਆ, ਉਹਨਾਂ ਤੇ ਵਿਸ਼ਵਾਸ ਕਰ ਬੈਠਾ ਤੇ ਉਹਨਾਂ ਦੀਆਂ ਗੱਲਾਂ 'ਚ ਆ ਕੇ ਆਪਣਾ ਘਰ ਪੱਟਣ ਲੱਗਾ ਸੀਗਾ। ਮੇਰੀ ਅੱਖਾਂ ਮੂਹਰੇ ਤਾਂ ਹਨੇਰਾ ਆ ਗਿਆ ਸੀਗਾ। ਜੋ ਹਮੇਸ਼ਾ ਦਿਖਦਾ ਉਹ ਸੱਚ ਨਹੀਂ ਹੁੰਦਾ, ਝੂਠ ਵੀ ਹੁੰਦਾ ਹੈਗਾ।
ਸ਼ਾਲੂ, ਮੈਨੂੰ ਮਾਫ ਕਰ ਦਿਓ, ਮੇਰੇ ਤੋਂ ਗਲਤੀ ਹੋ ਗਈ, ਮੈਂ ਲੋਕਾਂ ਦੀਆਂ ਗੱਲਾਂ ਵਿੱਚ ਆ ਗਿਆ ਸੀ। ਤੂੰ ਤਾਂ ਸੱਚੀ ਮੇਰੀ ਧੀ ਨੂੰ ਆਪਣੀ ਧੀ ਸਮਝਦੀ ਹੈ, ਮੈਂ ਇਹ ਗੱਲ ਨੂੰ ਸਮਝ ਹੀ ਨਹੀਂ ਸਕਿਆ। ਮੈਨੂੰ ਮਾਫ ਕਰ ਦਿਓ ਸ਼ਾਲੂ।
ਕੋਈ ਗੱਲ ਨਹੀਂ ਜੀ, ਬਸ ਤੁਹਾਨੂੰ ਨਾ ਆਪਣੀ ਗਲਤੀ ਦਾ ਅਹਿਸਾਸ ਹੋ ਗਿਆ, ਇੰਨਾ ਹੀ ਬਹੁਤ ਆ। ਪਰ ਅੱਗੇ ਤੋਂ ਨਾ ਜੇ ਕੋਈ ਗੱਲ ਹੁੰਦੀ ਆ, ਪਹਿਲਾਂ ਨਾ ਸ਼ਾਂਤੀ ਨਾਲ ਗੱਲ ਕਰ ਲਿਆ ਕਰੋ। ਕੀ ਪਤਾ ਜਿਹੜੇ ਲੋਕ ਕਹਿੰਦੇ ਨੇ ਉਹ ਗੱਲਾਂ ਝੂਠੀਆਂ ਹੀ ਹੋਣ, ਕਈ ਵਾਰ ਸਬੂਤ ਵੀ ਸੱਚ ਦੱਬ ਦਿੰਦੇ ਨੇ। ਕੋਈ ਗੱਲ ਨਹੀਂ ਜੀ, ਜੇ ਸਵੇਰ ਦਾ ਭੁੱਲਿਆ ਸ਼ਾਮ ਨੂੰ ਘਰ ਵਾਪਸ ਆ ਜਾਏ ਨਾ, ਹੁਣ ਭੁੱਲਿਆ ਨਹੀਂ ਕਹਿੰਦੇ। ਚਲੋ ਜੋ ਹੋ ਗਿਆ ਸੋ ਹੋ ਗਿਆ, ਮਿੱਟੀ ਪਾਓ ਸਾਰੀ ਗੱਲ ਤੇ। ਚਲੋ ਤੁਹਾਨੂੰ ਚਾਹ ਬਣਾ ਦਿੰਦੀ ਆ, ਨਾਲੇ ਵਿਚਾਰੀ ਇਹ ਵੀ ਟਿਊਸ਼ਨ ਤੋਂ ਆਈ ਆ, ਭੁੱਖ ਲੱਗੀ ਹੋਈ ਉਹਨੂੰ। ਆ ਜਾਓ ਜੀ।
ਚਲੋ ਜੀ।